ਕੱਲ ਵੱਡੇ ਪੱਧਰ ਤੇ ਮਨਾਇਆ ਗਿਆ ਪਿੰਡ Nathupur ਗੁਰਮਤਿ ਮੇਲਾ। ਜੀ ਸਿੰਘਾ ਪ੍ਰੈਸ ਨਿਊਜ਼ ਸੰਚਾਲਕ ਜਸ ਧੁੰਨਾਵਾਲਾ, ਸਰਦਾਰ ਪ੍ਰਗਟ ਸਿੰਘ ਸ਼ਾਹ Nathupur ਅਤੇ ਗੋਬਿੰਦ ਸਿੰਘ ਮਾਨ ਸਰਹਾਲੀ ਕਲਾਂ ਵੱਲੋਂ ਮਿਲੀ ਜਾਣਕਾਰੀ ਮੁਤਾਬਿਕ ਪੱਤਰਕਾਰ ਜਸਬੀਰ ਸਿੰਘ ਦੀ ਰਿਪੋਰਟ। ਉਹਨਾਂ ਦੱਸਿਆ ਕਿ ਜ਼ਿਲ੍ਹਾ ਤਰਨਤਾਰਨ ਹਰੀਕੇ ਹਾਈਵੇ ਰੋਡ ਨੂੰ ਜਾਂਦੇ ਰੋਡ ਤੇ ਪੈਂਦਾ ਪਿੰਡ Nathupur ਵਿਖੇ ਬ੍ਰਹਮ ਗਿਆਨੀ ਬਾਬਾ ਹਰਨਾਮ ਸਿੰਘ ਜੀ ਅਤੇ ਬਾਬਾ ਰਾਮ ਸਿੰਘ ਜੀ ਦੇ ਦਰਬਾਰ ਤੇ ਉਹਨਾਂ ਦਾ ਸਾਲਾਨਾ ਗੁਰਮਤਿ ਜੋੜ ਮੇਲਾ ਅਤੇ ਖੇਡ ਮੇਲਾ ਇਲਾਕਾ ਨਿਵਾਸੀ, ਨਗਰ ਨਿਵਾਸੀ ਸੰਗਤਾਂ ਦੇ ਸਹਿਯੋਗ ਸਦਕਾ ਅਤੇ ਮੇਲਾ ਪ੍ਰਬੰਧਕ ਕਮੇਟੀ ਦੇ ਪ੍ਰਬੰਧਾਂ ਹੇਠ ਪਿਛਲੇ ਕੱਲ ਰੋਜ਼ ਮਿਤੀ 30 ਸਤੰਬਰ 2024 ਦਿਨ ਸੋਮਵਾਰ ਨੂੰ ਬੜੀ ਸ਼ਰਧਾ ਪੂਰਵਕ ਅਤੇ ਧੂਮਧਾਮ ਨਾਲ ਮਨਾਇਆ ਗਿਆ। ਰੱਖੇ ਹੋਏ ਸ੍ਰੀ ਅਖੰਡ ਪਾਠ ਸਾਹਿਬ ਦੇ ਭੋਗ ਤੋਂ ਉਪਰੰਤ ਖੁੱਲ੍ਹੇ ਪੰਡਾਲਾਂ 'ਚ ਧਾਰਮਿਕ ਦੀਵਾਨ ਸਜੇ। ਇਸ ਸਮੇਂ ਪਹੁੰਚੇ ਗੁਰੂ ਘਰ ਦੇ ਮਹਾਨ ਬੁਲਾਰੇ, ਰਾਗੀ ਢਾਡੀ ਕਵੀਸ਼ਰੀ ਜਥੇ ਅਤੇ ਕਥਾਵਾਚਕ, ਜਿਵੇਂ ਕਿ ਕਥਾਵਾਚਕ ਭਾਈ ਸੁਖਦੇਵ ਸਿੰਘ ਅਤੇ ਭਾਈ ਬਲਬੀਰ ਸਿੰਘ ਪਾਰਸ ਢਾਡੀ ਜਥਾ ਅਤੇ ਸੰਤ ਸਿਪਾਹੀ ਸਿਸਟਰ ਕਵੀਸ਼ਰੀ ਜਥਾ ਸਰਹਾਲੀ ਕਲਾਂ ਵਾਲਿਆਂ ਸੰਗਤਾਂ ਨੂੰ ਗੁਰੂ ਜਸ ਸੁਣਾ ਕੇ ਨਿਹਾਲ ਕੀਤਾ ਅਤੇ ਹੋਰ ਵੀ ਵੱਖ-ਵੱਖ ਬੁਲਾਰਿਆਂ ਨੇ ਆਪੋ ਆਪਣੀ ਹਾਜ਼ਰੀ ਲਵਾਈ। ਗੁਰੂ ਕਾ ਲੰਗਰ ਅਤੁੱਟ ਵਰਤਿਆ। ਸ਼ਾਮ ਨੂੰ ਵੱਡੇ ਪੱਧਰ ਤੇ ਮਾਝਾ ਮਾਲਵਾ ਟੀਮਾਂ ਵਿਚਕਾਰ ਲੜਕੀਆਂ ਦੇ ਕਬੱਡੀ ਮੈਚ ਕਰਵਾਏ ਗਏ ਅਤੇ ਲੜਕਿਆਂ ਦੀਆਂ ਟੀਮਾਂ ਦੇ ਵਿਚਕਾਰ ਵੀ ਫਸਵੇਂ ਮੈਚ ਹੋਏ। ਵੱਖ-ਵੱਖ ਸੰਗਤਾਂ ਨੇ ਵੱਧ ਚੜ੍ਹ ਕੇ ਸੇਵਾਵਾਂ ਕੀਤੀਆਂ। ਦੱਸ ਰਹੇ ਹਨ ਗੁਰਸਾਹਿਬ ਸਿੰਘ ਸ਼ਾਹ Nathupur ਅਤੇ ਡਾਕਟਰ ਸੁਖਵਿੰਦਰ ਸਿੰਘ ਅਤੇ ਪ੍ਰਧਾਨ ਸਰਦਾਰ ਗੁਰਪ੍ਰੀਤ ਸਿੰਘ ਅਤੇ ਮੇਲੇ ਦੀਆਂ ਵੱਖ-ਵੱਖ ਝਲਕੀਆਂ। ਪੱਤਰਕਾਰ ਜਸਬੀਰ ਸਿੰਘ ਦੀ ਰਿਪੋਰਟ ਵੇਖੋ ਵੀਡੀਓ ਅਤੇ ਤਸਵੀਰਾਂ 'ਚ। ਚੈਨਲ ਸਹਿਯੋਗੀ ਸੱਜਣ ਸਰਦਾਰ ਸਰਵਣ ਸਿੰਘ ਫੌਜੀ ਸਮਾਜ ਸੇਵੀ ਚੋਹਲਾ ਸਾਹਿਬ, ਸਰਬਜੀਤ ਸਿੰਘ ਸਾਬੀ ਖੁਸ਼ੀ ਜਨਰਲ ਸਟੋਰ ਚੋਹਲਾ ਸਾਹਿਬ, ਗੋਬਿੰਦ ਸਿੰਘ ਮਾਨ ਸਰਹਾਲੀ ਕਲਾਂ।
ਭਇਆ ਨਿਧਾਨਾ, ਉਹ ਖਜ਼ਾਨਾ ਏਡਾ ਵੱਡਾ ਸਾਨੂੰ ਦੇ ਕੇ ਗਏ ਜਿਹਦੇ ਵਿੱਚ ਚਾਰ ਚੀਜ਼ਾਂ ਪਾਈਆਂ, ਇੱਕ ਸੇਵਾ, ਦੂਸਰਾ ਸਿਮਰਨ, ਇੱਕ ਬਾਣੀ, ਦੂਸਰਾ ਬਾਣਾ। ਤੇ ਅੱਜ ਚਾਰੇ ਗਵਾ ਚੱਲੇ ਆ, ਨਾ ਕੋਈ ਗਾਂਹ ਆਉਣ ਵਾਲੇ ਸਮੇਂ 'ਚ ਸੇਵਾ ਕਰਕੇ ਰਾਜੀ ਆ ਤੇ ਸਿਮਰਨ ਤੇ ਕਰਨਾ ਹੀ ਕੀ ਆ। ਪਹਿਲੇ ਬਜ਼ੁਰਗ ਜ਼ਰੂਰ ਲਾਉਂਦੇ ਸੀ ਝੱਟ ਰਾਤ ਨੂੰ ਸਾਰਾ ਟੱਬਰ ਬੈਠਾ ਹੋਣਾ ਤੇ ਉਹਨਾਂ ਨੇ ਕਹਿਣਾ ਧੰਨ ਹੈ, ਧੰਨ ਹੈ, ਧੰਨ ਹੈ ਸ੍ਰੀ ਗੁਰੂ ਨਾਨਕ ਦੇਵ ਜੀ। ਇਸ ਤਰ੍ਹਾਂ ਸਾਡੇ ਦਾਦੀ ਦਾਦੇ ਬਜ਼ੁਰਗਾਂ।
ਕਬੀਰ ਸੇਵਾ ਕੋ ਦੋਏ ਭਲੇ, ਏਕ ਸੰਤ ਇੱਕ ਰਾਮ। ਰਾਮ ਜੋ ਮੁਕਤ ਕੋ ਸੰਤ ਜਪਾਵੈ ਨਾਮ। ਆਨੰਦ ਗੁਣ ਨਿਧਾਨ ਗੁਰੂ ਗਰੀਬ ਨਵਾਜ। ਜਪੋ ਸਤਨਾਮ ਸ਼੍ਰੀ ਵਾਹਿਗੁਰੂ ਜੀ। ਹੋ
ਜੀ। ਵਾਹਿਗੁਰੂ ਗੁਰੂ ਗੁਰੂ ਵਾਹਿਗੁਰੂ ਜੀ। ਕਿਰਪਾ ਕਰੋ ਦੀਨ ਕੇ ਦਾਤੇ, ਮੇਰਾ ਗੁਣ ਅਵਗੁਣ ਨਾ ਵਿਚਾਰੋ ਕੋਏ। ਮਾਟੀ ਕਾ ਮਾਟੀ ਕਾ ਮਾਟੀ ਕਾ ਮਾਟੀ ਕਾ ਕਿਆ ਧੋਪੇ ਸੁਆਮੀ, ਮਾਨਸ ਕੀ ਗਤੀ, ਕੀ ਗਤੀ। ਆਨੰਦ ਗੁਣੀ ਨਿਧਾਨ, ਗੁਰੂ ਗਰੀਬ ਨਿਵਾਜ, ਗਰੀਬ ਨਿਵਾਜ। ਬੋਲਣਾ ਜੀ ਸਤਿਨਾਮ ਸ਼੍ਰੀ ਵਾਹਿਗੁਰੂ ਜੀ। ਆਵੇ ਸਾਹਿਬ ਚਿੱਤ ਤੇਰਿਆਂ ਭਗਤਾਂ ਡਿਠਿਆਂ, ਆਵੇ ਸਾਹਿਬ ਚਿੱਤ ਤੇਰਿਆਂ ਭਗਤਾਂ ਡਿਠਿਆਂ, ਮਨ ਕੀ ਕਟਿਐ ਮੈਲ ਸਾਧ ਸੰਗ ਬੁਠਿਆਂ, ਮਨ ਕੀ ਕਟਿਐ ਮੈਲ ਸਾਧ ਸੰਗ ਬੁਠਿਆਂ, ਮਨ ਕੀ ਕਟਿਐ ਮੈਲ ਸਾਧ ਸੰਗ ਬੁਠਿਆਂ। ਆਵੇ ਸਾਹਿਬ ਚਿੱਤ ਤੇਰਿਆਂ ਭਗਤਾਂ ਡਿਠਿਆਂ। ਜਨਮ ਮਰਨ ਭਉ ਕਟਿਐ ਜਨ ਕਾ ਸ਼ਬਦ ਜਪ। ਬੰਧਨ ਖੋਲਨ ਸੰਤ ਦੂਤ ਸਭ ਜਾਏ ਛਪ।
ਦੂਤ ਸਭ ਜਾਹੀ ਛਪ।
ਦੂਤ ਸਭ ਜਾਹੀ ਛਪ। ਮਨ ਕੀ ਕਟਿਐ ਮੈਲ ਸਾਧ ਸੰਗ ਬੁਠਿਆ।
ਮਨ ਕੀ ਕਟਿਐ ਮੈਲ
ਸਾਧ ਸੰਗ ਬੁਠਿਆ।
ਆਵੇ ਸਾਹਿਬ
ਚਿਤ ਤੇਰਿਆਂ ਭਗਤਾਂ ਡਿਠਿਆ।
ਆਵੇ ਸਾਹਿਬ ਚਿਤ
ਤੇਰਿਆਂ ਭਗਤਾਂ ਡਿਠਿਆ। ਤਿਸ ਸਿਉ ਲਾਇਨ ਰੰਗ ਜਿਸ ਦੀ ਸਭ ਧਾਰਿਆ। ਉੱਚੀ ਹੋਈ ਉੱਚਾ ਥਾਨ ਅਗਮ ਅਪਾਰਿਆ।
ਅਗਮ ਅਪਾਰਿਆ।
ਅਗਮ ਅਪਾਰਿਆ। ਮਨ ਕੀ ਕਟਿਐ ਮੈਲ ਸਾਧ ਸੰਗ ਬੁਠਿਆ।
ਮਨ ਕੀ ਕਟਿਐ ਮੈਲ
ਸਾਧ ਸੰਗ ਬੁਠਿਆ।
ਆਵੇ ਸਾਹਿਬ ਚਿੱਤ
ਤੇਰਿਆਂ ਭਗਤਾਂ ਡਿਠਿਆ।
ਆਵੇ ਸਾਹਿਬ ਚਿੱਤ
ਤੇਰਿਆਂ ਭਗਤਾਂ ਡਿਠਿਆ। ਸਾਧ ਸੰਗ ਬੁਠਿਆ। ਮਨ ਕੀ ਕਟਿਐ ਮੈਲ ਸਾਧ ਸੰਗ ਬੁਠਿਆ। ਆਵੇ ਸਾਹਿਬ ਚਿੱਤ ਤੇਰਿਆਂ ਭਗਤਾਂ ਡਿਠਿਆ। ਜਨਮ ਮਰਨ ਭਉ ਕਟਿਐ ਜਨ ਕਾ ਸ਼ਬਦ ਜਪ। ਬੰਧਨ ਖੋਲਨ ਸੰਤ ਦੂਤ ਸਭ ਜਾਏ ਛਪ।
ਦੂਤ ਸਭ ਜਾਹੀ ਛਪ।
ਦੂਤ ਸਭ ਜਾਹੀ ਛਪ। ਮਨ ਕੀ ਮੈਂ ਸਾਧ ਸੰਗ ਬੁੱਠਿਆ,
ਮਨ ਕੀ
ਕੱਟੀਏ ਮੈਂ ਸਾਧ ਸੰਗ ਬੁੱਠਿਆ।
ਆਵੇ ਸਾਹਿਬ
ਚਿਤ ਤੇਰੀਆਂ ਭਗਤਾਂ ਡਿਠੀਆਂ,
ਆਵੇ ਸਾਹਿਬ ਚਿੱਤ
ਤੇਰੀਆਂ ਭਗਤਾਂ ਡਿਠੀਆਂ। ਤਿਸ ਸਿਉ ਲਾਇਨ ਰੰਗ ਜਿਸ ਦੀ ਸਭ ਧਾਰਿਆ, ਉੱਚੀ ਹੋਈ ਉੱਚਾ ਥਾਨ ਅਗਮ ਅਪਾਰਿਆ,
ਅਗਮੇ ਅਪਾਰਿਆ,
ਅਗਮੇ ਅਪਾਰਿਆ। ਮਨ ਕੀ ਕਟੀਐ ਮੈਂ ਸਾਧ ਸੰਗ ਬੁੱਠਿਆ,
ਮਨ ਕੀ ਕਟੀਐ ਮੈਂ
ਸਾਧ ਸੰਗ ਬੁੱਠਿਆ।
ਆਵੇ ਸਾਹਿਬ ਚਿੱਤ
ਤੇਰੀਆਂ ਭਗਤਾਂ ਡਿਠੀਆਂ,
ਆਵੇ ਸਾਹਿਬ ਚਿੱਤ
ਤੇਰੀਆਂ ਭਗਤਾਂ ਡਿਠੀਆਂ। ਭਗਤਾਂ ਡਿਠੀਆਂ।
ਵੀ ਇੱਕ ਤਾਂ 6 ਦਸੰਬਰ ਨੂੰ ਜਿਹੜਾ ਉਹ ਵੱਡਾ ਕਬੱਡੀ ਦਾ ਕੱਪ ਦਦੇਹਰ ਸਾਹਿਬ ਦੀ ਧਰਤੀ ਤੇ ਕਰਵਾਇਆ ਜਾ ਰਿਹਾ ਹੈ। ਸਾਡਾ
ਸਾਡਾ ਵੱਡਾ ਵੀਰ, ਉਹ ਟੀਮ ਦੀ ਮੇਰੇ ਵੀਰੋ ਬਹੁਤ ਵੱਡੀ ਵੱਡੀ ਸਪੋਰਟ ਕਰਦਾ ਹੈ। ਔਰ ਦੂਸਰੇ ਪਾਸੇ ਜਿਹੜੀ ਟੀਮ, ਇਹ ਰਾਣੀਵਾਲਾ ਦੀ ਟੀਮ ਆ ਤੇ ਇੱਕ ਟੀਮ ਜਿਹੜੀ ਹੈ, ਰਾਜੂ ਕਿਹੜੀ ਟੀਮ ਹੈ? ਫਿਰੋਜ਼ਪੁਰ ਦੀ ਟੀਮ ਹੈ। ਉਹ ਵੀ ਟੀਮ ਦੇ ਪਲੇਅਰ ਜਲਦੀ ਗਰਾਊਂਡ ਦੇ ਵਿੱਚ ਆ ਜਾਣ। ਚੋਟੀ ਦਾ ਕਹਿੰਦੇ ਮੈਦਾਨ।
ਆਹ ਸਿਰੇ ਦਾ ਕਹਿੰਦੇ ਮੁਕਾਬਲਾ, ਦੁਨੀਆ ਬੜਾ ਪਿਆਰ ਕਰਦੀ ਨਾ ਪਲੇਅਰਾਂ ਨੂੰ। ਬੱਜੀ ਤਾਂ ਲੱਗਦਾ ਜ਼ੋਰ, ਆਹ ਦੁਨੀਆ ਕਹਿੰਦੇ ਖੁਸ਼ ਹੈ, ਦੁਨੀਆ ਖੁਸ਼ ਹੈ, ਦੁਨੀਆ ਪਿਆਰ ਕਰਦੀ ਨਾ ਪਲੇਅਰਾਂ ਨੂੰ ਮੇਰੇ ਵੀਰੋ, ਕਿ ਮੁੰਡਿਆਂ ਵਾਂਗੂ ਜਿੱਦ ਨਾ ਕਰਦੀਆਂ, ਮੂਹਰੇ ਹੋ ਹੋ ਰਹਿਣ ਮਰਦੀਆਂ, ਫੇਰ ਵੀ ਕਹੇ ਨਿਕੰਮੀਆਂ ਨਹੀਂ ਮਾਏ ਧੀਆਂ ਝਿੜਕਾਂ ਖਾਣ ਨੂੰ, ਝਿੜਕਾਂ
ਵੀਰੋ ਬੱਲੇ ਬੱਲੇ ਕਰਾਉਣੀ ਪੈਣੀ ਹੈ। ਐਨ ਰੰਗ ਬੰਦੇ ਵੱਜਿਆ ਹੋਇਆ, ਦੁਨੀਆ ਖੁਸ਼ ਹੈ, ਸੰਗਤ ਖੁਸ਼ ਹੈ। ਪਾਣੀ ਲੈ ਕੇ ਬੇਟਾ ਆ ਰਹੇ ਹੈ, ਪਾਣੀ ਆ ਰਿਹਾ। ਬਹੁਤ ਬਹੁਤ ਧੰਨਵਾਦ। ਗੋਗੋਆਣੀ ਪਿੰਡ ਦੀ ਰਾਜੂ ਇਸ ਵੇਲੇ ਕਹਿੰਦੇ ਮੁੰਡਿਆਂ ਵਾਲਾ ਹੇਅਰ ਕੱਟ ਹੈ, ਮੁੰਡਿਆਂ ਦੇ ਵਾਂਗੂ ਧੌਲਾ ਵੱਜਦੀ ਆ, ਮੁੰਡਿਆਂ ਦੇ ਵਾਂਗੂ ਮੇਰੇ ਵੀਰ ਇਸ ਵੇਲੇ ਕਹਿੰਦੇ ਗਰਾਊਂਡ ਦੇ ਵਿੱਚ ਆਲੂ ਤੇ ਰਾਜੂ ਦੀ ਟੱਕਰ, ਆਲੂ ਤੇ ਰਾਜੂ ਦੀ ਟੱਕਰ ਮੇਰੇ ਵੀਰੋ ਵਰਲਡ ਕੱਪ ਦੇ ਵਿੱਚ ਆਹ ਕੁੜੀ ਨੇ ਕਹਿੰਦੇ ਛੋਟਾ ਜਿਹਾ ਕੱਦ ਹੈ, ਪਰ ਕਹਿੰਦੇ ਕਹਾਉਂਦੇ ਧਾਵੀਆਂ ਨੂੰ ਗੁੱਟ ਤੋਂ ਫੜ ਫੜ ਕੇ ਰੋਕਿਆ।
ਆ ਕੇ ਕਹਿੰਦੇ ਨੀਤੂ ਨੇ ਬੱਲੇ ਬੱਲੇ ਕਰਾਈ ਹੈ, ਪਰ ਹੁਣ ਕਹਿੰਦੇ ਫੇਰ ਟੱਕਰ ਇਸ ਵੇਲੇ ਕਹਿੰਦੇ ਹਮ ਉਮਰ ਮੁਟਿਆਰਾਂ ਦੇ ਦਰਮਿਆਨ, ਹਮ ਉਮਰ ਮੁਟਿਆਰਾਂ ਦੇ ਦਰਮਿਆਨ ਕਹਿੰਦੇ ਸਿਰੇ ਦਾ ਹੋਵੇਗੀ ਮੇਰੇ ਵੀਰ। ਆ ਕਰੀਏ ਪਲੀਜ਼, ਮੈਚ ਆਪਾਂ ਸ਼ੁਰੂ ਕਰ ਦਈਏ। ਆ ਦੀਪੂ ਦਾ ਸਨਮਾਨ ਕਰਨਾ ਗੁਰਪ੍ਰੀਤ ਬਾਈ, ਦੀਪੂ ਦਾ ਸਨਮਾਨ। ਦੀਪੂ ਆ ਜਾ ਵੀ ਨੌਜਵਾਨ ਸਾਡੇ ਦੀਪੂ Nathupur ਦਾ ਸਨਮਾਨ ਜਿਹੜਾ ਉਹ 11,000 ਇੱਕ ਪਲੱਸ ਇੱਕ ਸ਼ਾਨਦਾਰ ਕੱਪ ਉਹ ਵੀਰ ਲੈ ਕੇ ਆਉਂਦੇ ਸਾਡੀ ਦਾ ਦੀਪੂ ਦਾ। ਦਰਸ਼ਕ ਵੀਰੋ, ਜਿਹੜੇ ਰਾਣੀ ਬਲਾ ਦੇ ਨੰਬਰ ਨੇ 24 ਤੇ ਫਿਰੋਜ਼ਪੁਰ ਦੇ ਨੰਬਰ ਨੇ 25.5। ਡੇਢ ਨੰਬਰ ਦੇ ਨਾਲ ਫਿਰੋਜ਼ਪੁਰ ਦੀ ਟੀਮ ਜੇਤੂ ਰਹੀ ਆ। ਜਿਹੜਾ ਰੇਲ ਗੱਡੀ ਬਣਾਈ ਉਹਦਾ ਇੱਕ ਤਾੜੀ ਇਹਦੇ ਲਈ ਮਾਰੋ ਯਾਰ ਜ਼ੋਰਦਾਰ, ਇਹਦੇ ਲਈ ਬਣਦੀ ਆ ਭਰਾਵਾ। ਕੋਈ ਇੱਕ ਖਿੱਚਦਾ, ਕੋਈ ਇੱਟਾਂ ਚੱਕਦਾ, ਤੂੰ ਤਿੰਨ ਖਿੱਚੀ ਜਾਂਦਾ, ਜਿਉਂਦਾ ਰਹਿ। ਬਹੁਤ ਬਹੁਤ ਧੰਨਵਾਦ। ਇਹਨੂੰ ਇਹ ਵੀ ਪੁੱਛਿਆ ਬਾਈ ਵੀ ਦੰਦਾਂ ਨੂੰ ਮਲਦਾ ਕਿਹੜੀ ਚੀਜ਼ ਨਾਲ ਆ? ਜਿਉਂਦਾ ਰਹਿ ਭਰਾਵਾ, ਇਹੋ ਜਿਹੇ ਦੰਦ ਆ ਇਸ ਜ਼ਮਾਨੇ 'ਚ, ਇਹ ਵੀ ਰੱਬ ਦੀ ਤੈਨੂੰ ਬਹੁਤ ਵੱਡੀ ਦਾਤ ਹੀ ਹੈ। ਦਾ ਜਿਹਨੂੰ ਏੜ ਗੇੜ ਕਹਿੰਦੇ, ਗੁੱਟ ਫੜ ਟਾਈਗਰਾਂ ਦੇ ਕੈਂਚੀ ਜਦੋਂ ਲਾਉਣੀ ਹੈ,
ਸੋਨੂ ਜੰਪ ਚੀਤਿਆਂ ਨੇ ਕੌਡੀ ਜਦੋਂ ਪਾਉਣੀ ਹੈ, ਹੋਣ ਲੱਗਾ ਮੈਚ ਜਿਹਨੂੰ ਸਾਨ੍ਹਾਂ ਵਾਲਾ ਭੇੜ ਕਹਿੰਦੇ। ਪਹਿਲੀ
ਗਰਾਊਂਡ ਕਲੀਅਰ ਕਰ ਦਈਏ ਪਲੀਜ਼, ਬੇਨਤੀ ਹੈ। ਆ ਜਿਹੜੀ ਟੱਕਰ ਆ, ਜਿਹੜਾ ਮੈਚ ਆ ਨਾ, ਜਦੋਂ ਹੁੰਦਾ ਤੇ ਦੁਨੀਆ ਖੁਸ਼ ਹੁੰਦੀ ਹੈ। ਵਾਹ ਇਹ ਨੌਜਵਾਨ ਹੈ, ਜਿਉਂਦਾ ਰਹੇ ਮੁੰਡਿਆ।
ਗਰਾਊਂਡ ਪਲੀਜ਼ ਕਲੀਅਰ ਕਰ ਦਈਏ ਆਪਾਂ। ਆਓ ਕਹਿੰਦੇ ਪਹਿਲੀ ਰੇਡ ਪਿਸਟਲ ਦੀ ਤੇ ਕਹਿੰਦੇ ਫਰਿਆਦ ਨੂੰ ਟੱਚ ਲਾਇਆ ਪਿਸਟਲ ਤੇ ਕਹਿੰਦੇ ਫਰਿਆਦ ਦੀ ਟੱਕਰ ਹੈ। ਦਰਸ਼ਕ ਵੀਰੋ ਦੱਸਾਂ ਵੀ ਇਹ ਮੁੰਡੇ ਓਪਨ ਦੇ ਵਿੱਚ ਵੀ ਚੋਟੀ ਦਾ ਪ੍ਰਦਰਸ਼ਨ ਕਰਦੇ ਆ। ਵਾਹ,
ਇਹ ਸਾ ਪੁੱਜੇ ਹੋਏ ਆ ਨੰਬਰ। ਆ ਮੁੰਡਾ ਕਹਿੰਦੇ ਓਪਨ ਦੇ ਵਿੱਚ ਲਾਉਣ ਦੀ ਟਰਾਈ, ਲੱਗਦਾ ਜ਼ੋਰ ਹੁੰਦੀ ਹੋਈ ਟੱਕਰ ਤੇ ਨੰਬਰ ਕਹਿੰਦੇ ਪੰਡਤ ਆਪਣੀ ਟੀਮ ਦੇ ਲਈ ਜੋੜਨ ਦੇ ਵਿੱਚ ਕਾਮਯਾਬ ਹੈਗਾ। ਕੋਈ ਇਸ ਵੇਲੇ ਲਵ ਚੂਸਲੇਵਾੜ ਪਿੰਡ ਦਾ ਵਧਿਆ ਹੋਇਆ ਹੈ, ਚੋਟੀ ਦਾ ਕਹਿੰਦੇ ਮੁਕਾਬਲਾ ਲਵ ਤੇ ਦੂਸਰੇ ਪਾਸੇ ਮੈਨੂੰ ਲੱਗਦਾ ਵੀ ਇਹ ਛੋਟਾ ਚੱਕੀ ਹੈ, ਇਹ ਚੱਕੀ ਹੈ ਕਹਿੰਦੇ ਇਸ ਵੇਲੇ ਦਦੇਹਰ ਸਾਹਿਬ ਦੀ ਧਰਤੀ ਦਾ, ਇਹ ਦੀ ਪੰਜਾਬ ਦੀ ਧਰਤੀ ਉਹਦੇ ਜੰਮਦੀ ਸਿਫਤ ਕਰਾਂ ਕਿ ਸ਼ੇਰਾਂ ਦੀ। ਨੰਬਰ ਕਹਿੰਦੇ ਇਸ ਵੇਲੇ ਨੌਜਵਾਨ ਮੇਰੇ ਵੀਰੋ ਦੁਬਲੀ ਵਾਲਾ ਆਪਣੀ ਟੀਮ ਦੇ ਲਈ ਜੋੜ ਗਏ ਹੈ। ਪੰਡਤ ਫੇਰ ਆ ਗਿਆ, ਅੱਜ ਬਾਪੂ ਹੀ ਪੁੱਜਿਆ ਹੋਇਆ ਕਿ ਬਾਪੂ ਕਹਿੰਦਾ ਖੇਡ ਪੁੱਤਾ ਸ਼ੇਰ ਬਣ ਕੇ ਦਿਖਾ ਦੇ ਹੁਣ ਚੋਟੀ ਦਾ ਪਲੇਅਰ ਬਣ ਕੇ। ਉਹ ਰਿਸ਼ਤੇਦਾਰ ਯਾਰ ਬੇਲੀ ਮਾਣ ਕਰਦੇ, ਗੁਣ ਬਿਨਾ ਕੋਈ ਨਹੀਂ ਕਿਸੇ ਨੂੰ ਜਾਣਦਾ, ਉਹ ਪੁੱਤ ਜਿਨ੍ਹਾਂ ਮਾਵਾਂ ਦੇ ਕਬੱਡੀ ਖੇਡਦੇ ਆ ਆ ਆ ਪੰਜਾਬ ਸਿੰਘ ਕਬੱਡੀ ਪਾਉਣ ਲਈ ਵਧਿਆ ਹੋਇਆ ਆ। ਯਾਰ ਬਾਈ ਆ ਕਿਹੜਾ ਵੀਰ ਆ, ਪਲੀਜ਼ ਹੋ ਯਾਰ ਸਾਈਡ ਤੇ ਹੋ ਬਾਈ। ਵੀਰ ਬਣ ਕੇ ਇਕੱਠ ਘੱਟ ਕਰੋ ਗਰਾਊਂਡ ਦੇ ਵਿੱਚ। ਚੋਟੀ ਦਾ ਕਹਿੰਦੇ ਮੁਕਾਬਲਾ, ਪੰਜਾਬ ਦੀ ਰੇਡ
ਗੁਰਪਾਲ ਤੇ ਗੋਰੇ ਦੀ ਕੁਸ਼ਤੀ ਦਾ ਵੀ ਆਪਾਂ ਆਨੰਦ ਮਾਣਨਾ। ਨੰਬਰ ਕਹਿੰਦੇ ਪੰਜਾਬ ਦੇ ਮੂਹਰੇ ਆਹ ਮੁੰਡਾ ਵੀ ਕਹਿੰਦੇ ਦਾ ਪੇਚਾਂ ਦੀ ਪਟਾਰੀ। ਆਹ ਖੇਡ ਦੇ ਮੈਦਾਨ ਵਿੱਚ ਦੋ ਬੱਬਰ ਸ਼ੇਰਾਂ ਦੇ ਦਰਮਿਆਨ ਸਿਰੇ ਦੀ ਟੱਕਰ। ਨੰਬਰ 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 ਨੰਬਰ, ਉਹ ਲਵ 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 ਭੱਜ ਗਿਆ ਮੇਰੇ ਵੀਰੋ। ਲਵ ਕਹਿੰਦੇ ਨੰਬਰ ਦੁਬਲੀ ਦੀ ਟੀਮ ਦੇ ਹਿੱਸੇ ਜੋੜ ਗਏ ਆ। ਖੇਡ ਚੰਬੇ ਵਾਲਾ ਲੱਗਾ ਟੁੱਟ ਕੇ ਕਿ ਮੂਹਰੇ ਖੜ ਕੇ ਹੌਸਲਾ ਕਰਕੇ ਉਹ ਪੁੱਤਰਿਆ ਸਾਰ ਸਿੰਘਾਂ ਤੋਂ ਫੜ ਕੇ, ਕਿਸੇ ਕਿਸੇ ਨੂੰ ਵੱਲ ਹੁੰਦਾ ਟੰਗੀ ਲਾ ਕੇ ਡੇਗਣ ਦਾ, ਰਾਜੇ ਖੇਲੇ ਅਣ ਭੱਜਦਿਆਂ ਨੂੰ ਧੁੱਜ ਮੈਦਾਨ ਮਿੱਤਰੋ। ਰਾਜਾ ਖੇਲਾ ਲਿਖੇ ਗੱਲ ਲੱਖ ਲੱਖ ਦੀ ਤੇ ਧੁੰਮ ਪੈ ਗਈ Nathupur ਦੇ ਕਬੱਡੀ ਕੱਪ ਦੀ। ਇਧਰ ਕਹਿੰਦੇ ਪ੍ਰਵੀਨ ਨੌਜਵਾਨ ਕਹਿੰਦੇ ਚੰਬੇ ਵਾਲਾ, ਉਹ ਨੌਜਵਾਨ ਨੇ ਕੀਤਾ ਹੋਇਆ ਗਿੱਟਾ ਕੈਚ, ਵੱਜੀ ਕੈਂਚੀ, ਲੱਗਦਾ ਜ਼ੋਰ ਵੱਜਦਾ ਪੰਪ। ਆਹ ਟੱਕਰ ਕਹਿੰਦੇ ਸਿਰੇ ਦੀ ਪ੍ਰਵੀਨ ਨੌਜਵਾਨ ਦਾ ਸਮਾਂ ਜਿਹੜਾ ਸਮਾਪਤ ਹੋ ਗਿਆ ਤੇ ਨੰਬਰ ਕਹਿੰਦੇ ਜਾਫੀ ਦਾ। ਪੰਡਿੰਦਰ ਸਿੰਘ ਜੀ ਸਰਪੰਚ ਸਾਹਿਬ ਔਰ ਡਾਕਟਰ ਸੁਖਵਿੰਦਰ ਸਿੰਘ ਜੀ ਉਹਨਾਂ ਦਾ, ਬਾਈ ਪ੍ਰਗਟ ਸਿੰਘ ਜੀ ਸ਼ਾਹ, ਬਾਈ ਜਰਮਨਜੀਤ ਸਿੰਘ ਜੀ, ਡਾਕਟਰ ਗੁਰਸ਼ਰਨ ਸਿੰਘ ਜੀ ਸਾਡੇ, ਬਾਈ ਮੋਹਨ ਸਿੰਘ ਜੀ ਤੇ ਆਲ ਇੰਡੀਆ ਹਿਊਮਨ ਰਾਈਟਸ ਸਾਡਾ ਵੀਰ ਗੁਰਸਾਹਿਬ ਸਿੰਘ ਸ਼ਾਹ ਮਾਸਟਰ ਅੰਗਰੇਜ਼ੀਆਂ ਦਾ ਬਹੁਤ ਬਹੁਤ ਧੰਨਵਾਦ। ਬਾਈ ਲਖਵਿੰਦਰ ਸਿੰਘ ਜੀ ਫੌਜੀ, ਸਾਰੇ ਵੀਰ ਸਤਿਕਾਰਯੋਗ ਹੈ, ਬਹੁਤ ਬਹੁਤ ਧੰਨਵਾਦ। ਲਵ ਦੀ ਪੈਂਦੀ ਰੇਡ ਤੇ ਚੱਕੀ ਦੇ ਨਾਲ ਮੁਕਾਬਲਾ। ਹੁਣ ਦੋ ਬੱਬਰ ਸ਼ੇਰ ਚਿੱਟੇ ਰੁਮਾਲ ਆ ਮੁੰਡਿਆਂ ਦੇ ਸਿਰਾਂ ਦੇ ਉੱਪਰ ਪੈਣਾ, ਹੁਣ ਮੂਹਰੇ ਹੋ ਕੇ ਟੱਕਣਾ ਪੈਣਾ। ਇੱਕ ਤਾੜੀ ਮਾਰੋ ਵੱਟੇ ਦੇ ਨਾਂ ਤੇ। ਆ ਇਹ ਤਾਂ ਦੁੱਲੇ ਵਾਂਗੂ ਸੱਪ ਬਣਾਉਂਦਾ, ਇਹ ਤਾਂ ਦੁੱਲੇ ਵਾਂਗੂ ਸੱਪ ਬਣਾਉਂਦਾ। ਆਹ ਮੁੰਡਾ ਕਹਿੰਦੇ ਬੱਲੇ ਬੱਲੇ ਕਰਾ ਗਿਆ ਕਿ ਕਾਹਦੇ ਵੱਡੇ ਬੈਲੀਆਂ ਨੂੰ। ਬਹੁਤ ਬਹੁਤ ਧੰਨਵਾਦ। ਬੁਲਟ ਦੁੱਗ ਦੁੱਗ ਦਿੱਤਾ ਜਾਣਾ ਰਾਜੇ ਨੂੰ ਮੁਬਾਰਕਬਾਦ ਹੈ, ਭਰਾ ਦੀ ਮਿਹਨਤ ਦਾ ਮੁੱਲ ਪਾਇਆ ਸਾਡੇ ਵੀਰਾਂ ਨੇ, ਬਹੁਤ ਬਹੁਤ ਧੰਨਵਾਦ। ਪਰ ਇੱਧਰ ਗੱਲ ਕਸੂਤੀ ਇਹ ਗੁਰਪ੍ਰੀਤ ਤੇ ਗੋਰਾ ਬੜਾ ਤਪਿਆ ਫਿਰਦਾ ਸੀ ਸੌਖਾ। ਹੁਣ ਪੁੱਛ ਹੁਣ ਦੋ ਗੁਰਪਾਲ ਜਿੱਤ ਗਿਆ, ਗੁਰਪਾਲ ਜਿੱਤ ਗਿਆ। ਗੁਰਪ੍ਰੀਤ ਗੋਰਾ ਉਰਲੇ ਪਾਸੇ, ਗੋਰਾ ਤੇ ਗੁਰਪ੍ਰੀਤ, ਬਈ ਵਾਹ, ਗੋਰਾ ਤੇ ਰਾਸ਼ੀ ਇੱਕ ਹੀ ਆ ਦੋਵਾਂ ਦੀ। ਗੋਰਾ ਤੇ ਗੁਰਲਾਲ, ਗੁਰਪਾਲ, ਗੋਰਾ ਤੇ ਗੁਰਪਾਲ।
ਬੀਬੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਮੈਂ ਪੱਤਰਕਾਰ ਜਸਵੀਰ ਸਿੰਘ। ਬੀਬੀ ਜੀ, ਕਿਹੜੀ ਜਗ੍ਹਾ ਸੇਵਾ ਕਰ ਰਹੇ ਤੁਸੀਂ?
ਅਸੀਂ ਜੀ Nathupur ਧੱਤਲ ਤੋਂ ਕਰ ਰਹੇ ਹਾਂ।
Nathupur ਗੁਰਦੁਆਰਾ ਹਰਨਾਮ ਸਿੰਘ ਜੀ ਮਹਾਂਪੁਰਖ ਇਹ ਮੇਲਾ ਚੱਲ ਰਿਹਾ ਜੀ।
ਧੱਤਲ ਗੁਰਦੁਆਰਾ ਬਾਬੇ ਹਰਨਾਮ ਸਿੰਘ, ਬਾਬੇ ਰਾਮ ਸਿੰਘ। ਹਾਂਜੀ ਹਾਂਜੀ, ਸਾਲਾਨਾ ਜੋੜ ਮੇਲਾ।
ਹਾਂਜੀ, ਸਾਰੀਆਂ ਬੀਬੀਆਂ ਜਲੇਬਾਂ ਦੀਆਂ ਸੇਵਾ, ਲੰਗਰ ਦੀ ਸੇਵਾ ਆਪਣੀ ਸ਼ਰਧਾ ਮੁਤਾਬਕ ਕਰ ਰਹੀਆਂ ਜੀ।
ਹਾਂਜੀ ਹਾਂਜੀ।
ਕੀ ਬੀਬੀ ਜੀ, ਕੀ ਨਾਂ ਤੁਹਾਡਾ?
ਮੇਰਾ ਨਾਮ ਬੀਬੀ ਸਿਮਰਜੀਤ ਕੌਰ ਜੀ।
ਇਸੇ ਪਿੰਡ ਦੇ ਜੋ?
ਹਾਂਜੀ।
ਅੱਛਾ, ਸਾਰੇ ਰਲ ਮਿਲ ਕੇ ਸੇਵਾ ਕਰ ਰਹੇ ਹੋ?
ਹਾਂਜੀ, ਬੀਬੀਆਂ ਸਾਰੀਆਂ ਰਲ ਮਿਲ ਕੇ ਸਹਿਯੋਗ ਦੇ ਰਹੀਆਂ।
ਹਾਂ, ਸਾਰੀਆਂ ਬੀਬੀਆਂ। ਬੀਬੀ ਜੀ, ਤੁਹਾਡਾ ਕੀ ਨਾਂ ਆ?
ਪਰਮਜੀਤ ਕੌਰ।
ਪਰਮਜੀਤ, ਤੁਸੀਂ ਇਸੇ ਪਿੰਡ ਦੇ ਜੋ? ਤੁਹਾਡਾ ਕੀ ਨਾਮ ਬੀਬੀ ਜੀ? ਹਾਂਜੀ, ਇਸੇ ਪਿੰਡ ਦੇ, ਸਾਰੇ ਰਲ ਕੇ ਸੇਵਾ ਕਰਦੇ।
ਸਰਬਜੀਤ ਕੌਰ।
ਬੀਬੀ ਤੁਹਾਡਾ ਕੀ ਨਾਂ ਆ?
ਬਲਵਿੰਦਰ ਕੌਰ, ਮੇਰੇ ਪੇਕੇ ਆ।
ਅੱਛਾ, ਬਲਵਿੰਦਰ ਕੌਰ। ਮਾਤਾ ਜੀ, ਤੁਹਾਡਾ ਕੀ ਨਾਂ ਆ? ਇਹ ਸਾਰੀਆਂ ਬੀਬੀਆਂ ਮਾਈਆਂ ਰਲ ਕੇ ਸੇਵਾ ਕਰਦੀਆਂ ਜੀ। ਅੱਛਾ ਜੀ ਬੀਬੀ, ਧੰਨਵਾਦ ਸਾਡੇ ਤਰਨ ਤੇ ਆਪ ਜੀ ਦਾ ਬਹੁਤ ਬਹੁਤ ਸ਼ੁਕਰੀਆ, ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਡਾਕਟਰ ਸੁਖਵਿੰਦਰ ਸਿੰਘ ਜੀ, ਮੈਂ ਪੱਤਰਕਾਰ ਜਸਵੀਰ ਸਿੰਘ। ਅੱਜ Nathupur ਵਿਖੇ ਬਾਬਾ ਹਰਨਾਮ ਸਿੰਘ ਦਰਬਾਰ ਤੇ ਬਹੁਤ ਵੱਡਾ ਗੁਰਮਤਿ ਮੇਲਾ ਹੋਇਆ, ਖੇਡ ਮੇਲਾ ਹੋਇਆ। ਆਈਆਂ ਸੰਗਤਾਂ ਦਾ, ਖਿਡਾਰੀਆਂ ਦਾ, ਬੁਲਾਰਿਆਂ ਦਾ, ਸੇਵਾਦਾਰਾਂ ਦਾ ਧੰਨਵਾਦ ਕਰਨਾ ਚਾਹੋਗੇ?
ਜ਼ਰੂਰ ਜੀ। ਪਿੰਡ ਦੀ ਗੁਰਦੁਆਰਾ ਕਮੇਟੀ ਦੇ ਪ੍ਰਧਾਨ ਸਰਦਾਰ ਗੁਰਪ੍ਰੀਤ ਸਿੰਘ ਜੀ ਗੋਪੀ, ਜਿਨ੍ਹਾਂ ਦੀ ਅਗਵਾਈ ਵਿੱਚ ਇਹ ਐਤਕੀ ਮੇਲਾ ਬਹੁਤ ਧੂਮਧਾਮ ਨਾਲ ਮਨਾਇਆ ਗਿਆ ਅਤੇ ਮੈਂ ਇਸ ਵਿੱਚ ਯੋਗਦਾਨ ਪਾਉਣ ਵਾਲੇ NRI ਵੀਰਾਂ ਅਤੇ ਨਗਰ ਨਿਵਾਸੀਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ। ਕਿਰਪਾ ਅੱਗੇ ਤੋਂ ਸਹਿਯੋਗ ਕਰਦੇ ਹਾਂ ਕਿ ਇਸ ਤਰ੍ਹਾਂ ਹੀ ਨਗਰ ਵਾਸੀ ਸਾਡਾ ਸਾਥ ਦਿੰਦੇ ਰਹਿਣਗੇ ਅਤੇ ਅਸੀਂ ਵੱਧ ਤੋਂ ਵੱਧ ਚੜ੍ਹ ਕੇ ਇਸ ਮੇਲੇ ਨੂੰ ਮਨਾ ਸਕਾਂਗੇ। ਹੋਰ ਮੇਲੇ ਵਿੱਚ ਆਈਆਂ ਸੰਗਤਾਂ ਦਾ ਸਾਰਿਆਂ ਨੂੰ ਜੀਓ ਆਇਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ। ਡਾਕਟਰ ਸਾਹਿਬ, ਆਪ ਜੀ ਦੇ ਕਹਿਣ ਦਾ ਭਾਵ ਹੈ ਕਿ ਜਿਹੜੇ ਖਿਡਾਰੀ ਆਏ, ਕਬੱਡੀ ਪਲੇਅਰ, ਜਿਹੜੇ ਕਮਿਸ਼ਨ ਬੁਲਾਰੇ ਆਏ ਜਾਂ ਸਾਰੀਆਂ ਸੰਗਤਾਂ ਨੇ ਸੇਵਾਵਾਂ ਕੀਤੀਆਂ, ਕਿਸੇ ਨੇ ਸਹਿਯੋਗ ਕੀਤਾ, ਕਿਸੇ ਨੇ ਹੱਥੀਂ ਸੇਵਾ ਕੀਤੀ, ਸਭ ਦਾ ਆਪ ਜੀ ਧੰਨਵਾਦ ਤੇ ਅਤੇ ਜੀ ਆਇਆਂ ਕਰਨਾ ਚਾਹੁੰਦੇ ਜੀ।
ਹਾਂਜੀ ਹਾਂਜੀ।
ਅੱਛਾ ਜੀ ਡਾਕਟਰ ਸਾਹਿਬ, ਆਪ ਜੀ ਨੇ ਸਾਡੇ ਚੈਨਲ ਤੇ ਮੈਂ ਪੱਤਰਕਾਰ ਜਸਵੀਰ ਸਿੰਘ ਚੱਲਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰਸਾਹਿਬ ਸਿੰਘ ਚਾਹ ਜੀ, Nathupur ਵਿੱਚ ਬਾਬਾ ਰਾਮ ਸਿੰਘ ਜੀ ਦੇ ਦਰਬਾਰ ਤੇ ਬਹੁਤ ਵੱਡਾ ਮੇਲਾ ਮਨਾਇਆ ਗਿਆ। ਤੁਸੀਂ ਨੌਜਵਾਨ ਹੋਣ ਦੇ ਨਾਤੇ ਆਪਣੇ ਵੱਲੋਂ ਸੇਵਾਦਾਰਾਂ ਦਾ, ਪ੍ਰਬੰਧਕ ਕਮੇਟੀ ਦਾ, ਨਗਰ ਨਿਵਾਸੀਆਂ ਦਾ ਧੰਨਵਾਦ ਕਰਨਾ ਚਾਹੋਗੇ, ਨੌਜਵਾਨਾਂ ਨੂੰ ਕੋਈ ਸੇਧ ਦੇਣਾ ਚਾਹੋਗੇ ਆਪਣੇ ਵਿਚਾਰ ਮੁਤਾਬਕ?
ਬਿਲਕੁਲ ਜੀ, ਪਹਿਲਾਂ ਤਾਂ ਮੈਂ ਫਤਿਹ ਬੁਲਾਉਣਾ ਹੈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ ਤੋਂ ਉਪਰੰਤ ਮੈਂ ਜਿਹੜਾ 30 ਤਰੀਕ ਅੱਜ ਦਿਨ ਸੋਮਵਾਰ ਧੰਨ ਧੰਨ ਬਾਬਾ ਰਾਮ ਸਿੰਘ ਜੀ ਅਤੇ ਧੰਨ ਧੰਨ ਬਾਬਾ ਹਰਨਾਮ ਸਿੰਘ ਜੀ ਦਾ ਸਾਲਾਨਾ ਜੋੜ ਮੇਲਾ ਮਨਾਇਆ ਸੰਗਤ ਨੇ। ਮੈਂ NRI ਵੀਰਾਂ ਦਾ ਅਤੇ ਪਿੰਡ ਅਤੇ ਨਾਕਾ ਨਿਵਾਸੀ ਸਾਰੀਆਂ ਸੰਗਤਾਂ ਦਾ ਤਹਿ ਦਿਲੋਂ ਬਹੁਤ ਧੰਨਵਾਦ ਕਰਦਾ ਅਤੇ ਕਮੇਟੀ ਦਾ ਵੀ ਧੰਨਵਾਦ ਕਰਦਾ, ਜਿਨ੍ਹਾਂ ਨੇ ਬੜੇ ਸੁਚੱਜੇ ਢੰਗ ਦੇ ਨਾਲ ਜਿਹੜਾ ਇਸ ਮੇਲੇ ਨੂੰ ਮਨਾਇਆ, ਤੇ ਆਏ ਹੋਏ ਜਥਿਆਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਗੁਰਜਸ ਸੁਣਾ ਕੇ ਸੰਗਤਾਂ ਨੂੰ ਨਿਹਾਲ ਕੀਤਾ। ਤੇ ਕਬੱਡੀ ਦੇ ਮੈਚ ਵੀ ਹੋਏ ਲੜਕੀਆਂ ਦੇ ਅਤੇ ਛੋਟੇ ਬੱਚਿਆਂ ਦੇ, ਉਹਨਾਂ ਨੇ ਵੀ ਬਹੁਤ ਵਧੀਆ ਮੈਚ ਖੇਡੇ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਤੇ ਖਾਸ ਕਰਕੇ ਬੀਬੀਆਂ ਜਿਹੜੀਆਂ ਸੇਵਾ ਕਰਦੀਆਂ ਲੋਹ ਮਾਤਾ ਦੀ, ਉਹਨਾਂ ਦੀ ਸਭ ਤੋਂ ਵੱਡੀ ਡਿਊਟੀ ਹੁੰਦੀ ਆ, ਉਹਨਾਂ ਦਾ ਵੀ ਬਹੁਤ ਬਹੁਤ ਅਸੀਂ ਧੰਨਵਾਦ ਕਰਦੇ ਹਾਂ। ਤੇ ਬਾਕੀ ਇੰਨਾ ਕੁਝ ਕਹਿੰਦਾ ਆ ਮੈਂ ਫਤਿਹ ਬੁਲਾਉਣਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ।
ਮੈਂ ਆਪ ਜੀ ਨੂੰ ਆਖਰੀ ਵਿਚਾਰ ਕਰਨੀ ਹੈ ਕਿ ਤੁਹਾਡੇ ਨਗਰ ਦੇ ਨੌਜਵਾਨ ਕਾਫੀ ਵੇਖੇ ਨੇ, ਗੁਰੂ ਘਰ ਨਾਲ ਜੁੜਨ ਦੀ ਕੋਸ਼ਿਸ਼ ਸੰਗਤਾਂ ਵਿੱਚ ਹੀ ਹੁੰਦੀ ਹੈ।
ਹਾਂਜੀ ਹਾਂਜੀ।
ਆਪ ਨੌਜਵਾਨਾਂ ਨੂੰ ਗੁਰੂ ਘਰ ਨਾਲ ਜੁੜਨ ਦੀ, ਖੇਡ ਗਰਾਊਂਡ ਨਾਲ ਜੁੜਨ ਦੀ ਕੋਈ ਵਿਚਾਰ ਦੇਣਾ ਚਾਹੋਗੇ?
ਸਾਡੇ ਤਕਰੀਬਨ ਸਾਰੇ ਨੌਜਵਾਨ ਖੇਡਾਂ ਦੇ ਨਾਲ ਜੁੜੇ ਆ ਜੀ ਪਹਿਲਾਂ ਤੋਂ ਹੀ। ਬਾਕੀ ਨਸ਼ੇ ਪੱਤੇ ਤੋਂ ਬਹੁਤ ਪਰਹੇਜ਼ ਆ ਨੌਜਵਾਨਾਂ ਦਾ, ਮਹਾਰਾਜ ਦੀ ਕਿਰਪਾ ਵਾ। ਬਾਕੀ ਗੁਰੂ ਘਰ ਦੇ ਵਿੱਚ ਬਹੁਤ ਜ਼ਿਆਦਾ ਸੇਵਾ ਕਰਦੇ ਆ, ਉਹਨਾਂ ਦੀ ਸੇਵਾ ਦੇ ਨਾਲ ਹੀ ਇਹ ਮੇਲਾ ਜਿਹੜਾ ਸਾਰਾ ਨੇਪਰੇ ਚੜ੍ਹਿਆ ਜੀ।
ਜਿੱਥੇ ਉਹ ਨੌਜਵਾਨ ਸੇਵਾ ਕਰਦੇ ਨੇ, ਆਪ ਚਾਹੁੰਦੇ ਜੋ ਕਿ ਹੋਰ ਵੱਧ ਚੜ੍ਹ ਕੇ ਇਹੋ ਜਿਹੀਆਂ ਖੇਡਾਂ ਕੀਤੀਆਂ ਜਾਣ, ਗੁਰਮਤਿ ਨਾਲ ਜੋੜਿਆ ਜਾਵੇ, ਤਾਂ ਸਮਾਜ ਦਾ ਮੁੱਢ ਭਲਾ ਇਹੀ ਹੈ, ਗੁਰੂ ਘਰ ਨਾਲ ਜੁੜਨਾ ਤੇ ਗਰਾਊਂਡ ਨਾਲ ਜੁੜਨਾ, ਆਪ ਜੀ ਇਹੀ ਸਮਝਣਾ ਚਾਹੁੰਦੇ।
ਬਿਲਕੁਲ ਜੀ, ਬਿਲਕੁਲ।
ਅੱਛਾ ਜੀ, ਗੁਰਸਾਹਿਬ ਸਿੰਘ ਜੀ, ਆਪ ਜੀ ਦਾ ਧੰਨਵਾਦ, ਆਪ ਜੀ ਨੇ ਸਾਰੀ ਤੁਹਾਨੂੰ ਵਿਚਾਰ ਦਿੱਤੇ।
ਹਾਂਜੀ।
ਮੈਂ ਪੱਤਰਕਾਰ ਜਸਵੀਰ ਸਿੰਘ ਚੱਲਦਾ ਹਾਂ, ਆਪ ਜੀ ਦਰਸ਼ਨਾਂ ਲਈ ਆਉਂਦੇ ਰਹੀਦਾ। ਹੋਰ ਵੀਰਾਂ ਨਾਲ ਵਿਚਾਰ ਕਰਦੇ ਹੋਏ ਮੈਂ ਅੱਗੇ ਆਪ ਜੀ ਨਾਲ ਵਿਚਾਰ ਕਰਾਂਗਾ। ਵੀਰ ਜੀ, ਤੁਹਾਡਾ ਨਾਂ ਕੀ ਜੀ?
ਗੁਰਪ੍ਰੀਤ ਸਿੰਘ।
ਗੁਰਪ੍ਰੀਤ ਸਿੰਘ ਜੀ, ਆਪ ਵੀ ਬੜੇ ਵੱਧ ਚੜ੍ਹ ਕੇ ਸੇਵਾ ਕਰਦੇ ਹੋ ਸਾਰੀ ਸੰਗਤਾਂ ਨਾਲ ਰਲ ਕੇ। ਅੱਜ ਮੈਂ ਦੇਖ ਰਿਹਾ ਹਾਂ ਬਹੁਤ ਹੀ ਗੁਰਸਾਹਿਬ ਸਿੰਘ ਜੀ, ਆਪ ਜੀ ਨੇ ਬੜੇ ਵੱਡੇ ਪੱਧਰ ਤੇ ਸੇਵਾ ਕਰਨ ਦਾ ਉਪਰਾਲਾ ਕੀਤਾ। ਆਪਣੇ ਵੱਲੋਂ ਦੋ ਵਿਚਾਰਾਂ ਦਿਓ ਸਾਡੇ ਚੈਨਲ ਨੌਜਵਾਨਾਂ ਨੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਸਾਰੇ ਹੀ ਨਗਰ ਦਾ ਅਤੇ ਨੌਜਵਾਨ ਵੀਰਾਂ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਮੇਲੇ ਦੇ ਵਿੱਚ ਵੱਧ ਚੜ੍ਹ ਕੇ ਸੇਵਾ ਕੀਤੀ ਅਤੇ ਕਮੇਟੀ ਦਾ ਸਾਥ ਦਿੱਤਾ ਅਤੇ ਉਹਦੇ ਨਾਲ ਅਸੀਂ ਮੇਲਾ ਬਹੁਤ ਵਧੀਆ ਤਰੀਕੇ ਨਾਲ ਮਨਾਇਆ ਵਾ। ਅਗਾਂਹ ਵੀ ਅਸੀਂ ਮਨਾਉਂਦੇ ਰਹਾਂਗੇ ਅਤੇ ਸਾਰਿਆਂ ਦਾ ਧੰਨਵਾਦ।
ਅੱਛਾ ਜੀ ਵੀਰ ਜੀ, ਆਪ ਨੇ ਬਹੁਤ ਸੋਹਣਾ ਨੌਜਵਾਨਾਂ ਨੂੰ ਮੈਸੇਜ ਦਿੱਤਾ। ਸਰਦਾਰ ਸਾਹਿਬ, ਤੁਸੀਂ ਪੁਰਾਣੇ ਇਸ ਮੇਲੇ ਨਾਲ ਜੁੜੇ ਜੋ।
ਨਹੀਂ ਗੱਲ।
ਡਾਕਟਰ ਸਾਹਿਬ, ਆਪਾਂ ਗੁਰਮਤਿ ਮੇਲਾ ਮਨਾਇਆ, ਕਲਗੀਆਂ ਵਾਲੇ ਪਾਤਸ਼ਾਹ ਨੇ ਸਾਨੂੰ ਬਹੁਤ ਵੱਡਾ ਅਕਾਲ ਪੁਰਖ ਦਾ ਜੈਕਾਰਾ ਬਖਸ਼ਿਆ ਹੈ। ਆਪ ਜੀ ਇਸ ਮੇਲੇ ਨੂੰ ਤੁਸੀਂ ਸੰਪੰਨ ਕੀਤਾ ਹੈ, ਹੁਣ ਜੈਕਾਰਾ ਲਾਉਣਾ ਚਾਹੋਗੇ ਇਸ ਸੰਬੰਧ ਵਿੱਚ?
ਜ਼ਰੂਰ ਜੀ। ਬੋਲੇ ਸੋ ਨਿਹਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।